ਇਹ ਜਿਹੜੇ ਜਿਹੜੇ ਸਿੱਖ ਧਰਮ ਦਾ ਪ੍ਰਚਾਰ ਕਰਦੇ ਨੇ, ਗੁੰਡਿਆਂ ਨੂੰ ਸਪੋਰਟ ਕਰਦੇ ਨੇ। ਜਿਹੜੇ ਸਿੱਖ ਧਰਮ ਦਾ ਪ੍ਰਚਾਰ, ਇਹੋ ਜਿਹੇ ਸਿੱਖ ਧਰਮ ਦੇ ਪ੍ਰਚਾਰਾਂ ਦੀ ਲੋੜ ਨਹੀਂ ਜਿਹੜੇ ਗੁੰਡਿਆਂ ਦਾ ਸਾਥ ਦਿੰਦੇ ਪਏ ਨੇ। ਕਿਹੜੇ ਸਿੱਖ ਧਰਮ ਦਾ ਪ੍ਰਚਾਰ ਨੇ? ਕਿਹੜਾ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ? ਲੁਧਿਆਣੇ ਦੇ ਕੋਰਟ ਦੇ ਵਿੱਚ ਕਿਹੜੇ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ? ਮੈਂ ਕਿਹੜਾ ਜੁਰਮ ਕੀਤਾ ਜਿਹੜਾ ਮੈਨੂੰ
ਕੋਰਟ ਦੇ ਵਿੱਚ ਆ ਵੇਖੋ, ਗਲ ਪੈ ਰਹੇ ਲੋਕਾਂ ਦੇ।
ਗੱਲ ਗੱਲ ਪ੍ਰਿੰਕਲ ਪ੍ਰਿੰਕਲ ਇਹ ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਨੇ, ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਨੇ।
ਪਰਿਵਾਰ ਖਰਾਬ ਕਰਦਾ ਇਹਨੇ।
ਹੈਲੋ। ਛੇੜੀ।
ਨਾਈ ਦੀ ਦੁਕਾਨ ਦੇ ਬਾਹਰ ਲੋਕਾਂ ਦੀ ਭੀੜ ਇਕੱਠੀ ਹੋਣ ਤੋਂ ਪਹਿਲਾਂ ਗੋਲੀ ਚੱਲੀ ਹੈ। ਇਸ ਗੋਲੀਬਾਰੀ ਦੇ ਵਿੱਚ ਹਰਜੀਤ ਸਿੰਘ ਹੈਪੀ ਨਾਂ ਦਾ ਨੌਜਵਾਨ ਜ਼ਖਮੀ ਹੋ ਗਿਆ। ਖਬਰਾਂ ਦੇ ਮੁਤਾਬਿਕ ਹਰਜੀਤ ਸਿੰਘ ਹੈਪੀ ਦੀ ਮਲਕੀਤ ਸਿੰਘ ਨਾਂ ਦੇ ਮੁੰਡੇ ਨਾਲ ਬਹਿਸ ਹੋਈ ਸੀ। ਇਸ ਬਹਿਸ ਤੋਂ ਬਾਅਦ ਮਾਮਲਾ ਹੱਥੋਂ ਪਾਈ ਉੱਤੇ ਪਹੁੰਚ ਗਿਆ ਤੇ ਦੇਖਦੇ ਹੀ ਦੇਖਦੇ ਮਲਕੀਤ ਸਿੰਘ ਨੇ ਹੈਪੀ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ।
ਅੱਜ ਮੈਂ ਨਾ ਡਿਊਟੀ ਅਫਸਰ ਸੀ ਥਾਣੇ ਤੇ ਮੁਨਸ਼ੀ ਨੇ ਕਰੀਬ ਇੱਕ ਵਜੇ ਮੈਨੂੰ ਇੰਟੀਮੇਟ ਕੀਤਾ ਕਿ ਸੀ ਐਚ ਸੀ ਕਲਾਨੌਰ ਕਿਸੇ ਤੇ ਗੋਲੀ ਲੱਗੀ ਹੈ ਤੇ ਉੱਥੇ ਦੇਖਿਓ ਜਾ ਕੇ, ਕਾਰਵਾਈ ਕਰਿਓ ਵੀ ਕੀ ਗੱਲ ਹੋਈ ਹੈ। ਮੈਂ ਤੇ ਆਪਣੇ ਨਾਲ ਕੁਝ ਸਾਥੀ ਕਰਮਚਾਰੀ ਉੱਥੇ ਗਏ ਥਾਣੇ, ਸੌਰੀ, ਸੀ ਐਚ ਸੀ, ਤੇ ਉੱਥੇ ਜਾ ਕੇ ਦੇਖਿਆ ਕਿ ਹਰਜੀਤ ਸਿੰਘ ਉਰਫ ਹੈਪੀ ਸਨ of Prem Lal, ਵਾਸੀ ਧੀਦੋਵਾਲ, ਥਾਣਾ ਕਲਾਨੌਰ, ਉਹਦੇ ਖੱਬੇ ਹੱਥ ਵਿੱਚ ਗੋਲੀ ਲੱਗੀ ਹੋਈ ਸੀ, ਉਹਦੇ ਕਹਿਣ ਦੇ ਮੁਤਾਬਕ ਪੱਟੀ ਕੀਤੀ ਹੋਈ ਸੀ। ਉਸ ਤੋਂ ਬਾਅਦ ਅਸੀਂ, ਮੈਂ ਸਮੇਤ ਸਾਥੀ ਆਪਣੇ ਮੌਕਾ ਵਾਰਦਾਤ ਤੇ ਗਏ ਅਗਵਾਨ ਰੋਡ ਦੇ ਉੱਤੇ। ਉੱਥੇ ਇੱਕ ਸੈਲੂਨ ਸੀ, ਉਹਦੇ ਬਾਹਰ ਪਤਾ ਲੱਗਾ ਵੀ ਇਹਦੀ ਹਰਜੀਤ ਸਿੰਘ ਹੈਪੀ ਅਤੇ ਜਿਹੜਾ ਮਲਕੀਤ ਸਿੰਘ ਉਰਫ ਬੱਬੂ ਸਨ of Tarsem Singh ਵਾਸੀ ਖੱਦਰ, ਇਹਨਾਂ ਦੀ ਆਪਸ ਵਿੱਚ ਲੜਾਈ ਪਹਿਲਾਂ ਤੂੰ ਤੂੰ ਮੈਂ ਮੈਂ ਹੋਈ, ਫਿਰ ਹੱਥੋਂ ਪਾਈ ਹੋਏ।
ਗੋਲੀ ਚਲਾਉਣ ਵਾਲਾ ਮਲਕੀਤ ਸਿੰਘ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਿਆ। ਇਸ ਦੀ ਗ੍ਰਿਫਤਾਰੀ ਲਈ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਨੇ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ।
ਹੱਥੋਂ ਪਾਈ ਦੇ ਦੌਰਾਨ ਹੀ ਜਿਹੜੀ ਹੈ ਇਹਦੇ ਹਰਜੀਤ ਸਿੰਘ ਉਰਫ ਹੈਪੀ ਦੇ ਖੱਬੇ ਹੱਥ ਤੇ ਅੰਗੂਠੇ ਲਾਗੇ ਜਿਹੜੀ ਉਹ ਗੋਲੀ ਕ੍ਰੋਸ ਕਰ ਗਈ। ਇਹਨਾਂ ਦੇ ਕਹੇ ਮੁਤਾਬਕ ਵੀ ਇਹਨਾਂ ਦਾ ਕੁਝ ਪੈਸਿਆਂ ਦਾ ਲੈਣ ਦੇਣ ਸੀਗਾ ਆਪਸ ਵਿੱਚ। ਉਹ ਪੈਸੇ ਜਿਹੜੇ ਆ ਉਹ ਜਦੋਂ ਹੁਣ ਰੈਫਰ ਕਰ ਦਿੱਤਾ, ਉਹ ਗੁਰ- ਗੁਰਦਾਸਪੁਰ ਐਡਮਿਟ ਨੇ ਤੇ ਇੰਟੀਮੇਸ਼ਨ ਮਿਲਦੀ ਹੈ ਤੇ ਜਾਂਦੇ ਬਿਆਨ ਲਿਖ ਬਿਆਨ ਲਿਖਣ। ਜਦੋਂ ਬਿਆਨ ਲਿਖਾਂਗੇ, ਉਹਦੇ ਵਿੱਚ ਡਿਸਕਲੋਜ਼ ਜੋ ਵੀ ਹੋਊਗਾ ਤੇ ਉਹ ਤੁਹਾਨੂੰ ਬਾਅਦ ਚ ਦੱਸ ਦਿੱਤਾ ਜਾਏਗਾ। ਤੇ ਫਿਲਹਾਲ ਆਪਾਂ ਜਦੋਂ ਵੀ ਇੰਟੀਮੇਸ਼ਨ ਮਿਲਦੀ ਹੈ, ਅਸੀਂ ਉਹਨਾਂ ਦਾ ਬਿਆਨ ਲੈ ਕੇ ਜਿਹੜੀ ਵੀ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਉਹਨਾਂ ਵਿੱਚ ਲਿਆ ਰਹੇ ਹਾਂ।
ਫਿਲਹਾਲ ਗੋਲੀਬਾਰੀ ਵਿੱਚ ਜ਼ਖਮੀ ਹੋਏ ਹਰਜੀਤ ਸਿੰਘ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। Bureau report, Living India News.
ਨਾਈ ਦੀ ਦੁਕਾਨ ਦੇ ਬਾਹਰ ਲੋਕਾਂ ਦੀ ਭੀੜ ਇਕੱਠੀ ਹੋਣ ਤੋਂ ਪਹਿਲਾਂ ਗੋਲੀ ਚੱਲੀ ਹੈ। ਇਸ ਗੋਲੀਬਾਰੀ ਦੇ ਵਿੱਚ ਹਰਜੀਤ ਸਿੰਘ ਹੈਪੀ ਨਾਂ ਦਾ ਨੌਜਵਾਨ ਜ਼ਖਮੀ ਹੋ ਗਿਆ। ਖਬਰਾਂ ਦੇ ਮੁਤਾਬਿਕ ਹਰਜੀਤ ਸਿੰਘ ਹੈਪੀ ਦੀ ਮਲਕੀਤ ਸਿੰਘ ਨਾਂ ਦੇ ਮੁੰਡੇ ਨਾਲ ਬਹਿਸ ਹੋਈ ਸੀ। ਇਸ ਬਹਿਸ ਤੋਂ ਬਾਅਦ ਮਾਮਲਾ ਹੱਥੋਂ ਪਾਈ ਉੱਤੇ ਪਹੁੰਚ ਗਿਆ ਤੇ ਦੇਖਦੇ ਹੀ ਦੇਖਦੇ ਮਲਕੀਤ ਸਿੰਘ ਨੇ ਹੈਪੀ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ।
ਅੱਜ ਮੈਂ ਨਾ ਡਿਊਟੀ ਅਫਸਰ ਸੀ ਥਾਣੇ ਤੇ ਮੁਨਸ਼ੀ ਨੇ ਕਰੀਬ ਇੱਕ ਵਜੇ ਮੈਨੂੰ ਇੰਟੀਮੇਟ ਕੀਤਾ ਕਿ ਸੀਐਚਸੀ ਕਲਾਨੌਰ ਕਿਸੇ ਤੇ ਗੋਲੀ ਲੱਗੀ ਹੈ ਤੇ ਉੱਥੇ ਦੇਖਿਓ ਜਾ ਕੇ, ਕਾਰਵਾਈ ਕਰਿਓ ਕਿ ਕੀ ਗੱਲ ਹੋਈ ਹੈ। ਮੈਂ ਤੇ ਆਪਣੇ ਨਾਲ ਕੁਝ ਸਾਥੀ।
ਪੁਲਿਸ ਕਸਟਡੀ ਦੇ ਵਿੱਚ ਹੱਥ ਚੱਕਣਾ ਬਹੁਤ ਹੀ ਗਲਤ ਤੇ ਨਿੰਦਨਯੋਗ ਗੱਲ ਹੈ ਤੇ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਵਾ।
ਉਹ ਵੀ ਵਕੀਲ ਦੀ ਵਕੀਲ ਵਕੀਲ ਦੀ ਵਰਦੀ ਵੀ ਪਾਈ ਹੋਈ ਹੈ।
ਵਕੀਲ ਦੀ ਵਰਦੀ ਪਾਈ ਹੈ। ਮੈਂ ਤਾਂ ਕਹਿੰਦਾ ਪਿਆ ਕਿ ਲੋਕ ਅਗਰ ਕੋਰਟ ਦੇ ਵਿੱਚ ਆਉਂਦੇ ਨੇ ਤਾਂ ਵਕੀਲਾਂ ਦੇ ਉੱਤੇ ਵਿਸ਼ਵਾਸ ਕਰਕੇ ਆਉਂਦੇ ਨੇ ਕਿ ਸਾਡੀ ਇੱਥੇ ਸੁਣਵਾਈ ਕੀਤੀ ਜਾਏਗੀ, ਸਾਡੀ ਗੱਲ ਸੁਣੀ ਜਾਏਗੀ। ਇਹ ਨਹੀਂ ਕਿ ਇੱਥੇ ਇੱਕ ਮੌਬ ਇਕੱਠਾ ਕਰਕੇ ਵਕੀਲ ਦਾ ਤੇ ਐਵੇਂ ਉਹਨਾਂ ਵਿੱਚੋਂ ਕੋਈ ਇੱਕ ਵਕੀਲ ਕਿਸੇ ਅਕਿਊਜ਼ਡ ਦੇ ਉੱਤੇ ਹੱਥ ਚੱਕ ਕੇ ਖੁਦ ਹੀ ਸਜ਼ਾ ਦੇਣ ਲੱਗ ਜਾਵੇ ਤੇ ਫਿਰ ਅੰਦਰ ਜੱਜ ਸਾਹਿਬ ਕਾਹਦੇ ਲਈ ਬੈਠੇ ਹੋਏ ਨੇ?
ਹੂੰ
ਆਪਾਂ ਜੱਜਮੈਂਟ ਕਾਹਦੇ ਲਈ ਲੈਣੀ ਹੈ?
ਹੂੰ
ਆਪਾਂ ਜੱਜ ਕੋਲ ਆਏ ਆ, ਪੇਸ਼ ਕਰਵਾਇਆ ਹੈਗਾ ਵਾ, ਇਹਦੇ ਲਈ ਥੋੜੀ ਕਿ ਤੁਸੀਂ ਇੱਥੇ ਆਪ ਹੱਥ ਚੱਕੋ ਤੇ ਆਪ ਹੀ ਇੱਥੇ ਸਾਰਾ ਕੁਝ ਕਰ ਲਓ।
ਹੂੰ
ਨਾਲੇ ਤੁਸੀਂ ਬਿਆਨ ਲੈ ਰਹੇ ਹੋ ਜਿਹੜੇ ਸਮਾਜ ਸੇਵੀ ਹਨੀ ਸੇਠੀ ਦੀ। ਮੈਂ ਗੱਲ ਕਰਾਂਗਾ, ਪਹਿਲਾਂ ਭਰਾਵਾ ਆਪਣਾ ਪਰਿਵਾਰ ਇਕੱਠਾ ਕਰ। ਤੇਰਾ ਪਰਿਵਾਰ ਇਕੱਠਾ ਕਰਨ ਦੇ ਵਿੱਚ ਅਸੀਂ ਯੋਗਦਾਨ ਪਾਇਆ, ਉਜਾੜਿਆ ਨਹੀਂ ਹੈਗਾ, ਯੋਗਦਾਨ ਪਾਇਆ ਬਕਾਇਦਾ, ਇਹਨੂੰ ਹਮੇਸ਼ਾ ਗਾਈਡੈਂਸ ਦਿੱਤੀ ਹੈ।
ਉਹ ਤਾਂ ਕਹਿੰਦੇ ਉਜਾੜਾ ਹੀ ਪ੍ਰਿੰਕਲ ਨੇ ਆ।
ਮੈਂ ਅੱਜ ਤੱਕ ਕਦੀ ਕੈਮਰੇ ਦੇ ਅੱਗੇ ਨਹੀਂ ਆਇਆ। ਮੈਂ ਕਦੀ ਵੀ ਕੋਈ ਵੀ ਸਟੇਟਮੈਂਟ ਪ੍ਰਿੰਕਲ ਦੇ ਜਾਂ ਹਨੀ ਸੇਠੀ ਦੇ ਨਾ ਤਾਂ ਹੱਕ ਦੇ ਵਿੱਚ ਦਿੱਤੀ, ਨਾ ਅਗੇਂਸਟ ਦਿੱਤੀ।
ਹੂੰ
ਸਿਰਫ ਇਹੀ ਗੱਲ ਕਰਨੀ ਚਾਹਾਂਗਾ, ਇਹ ਸਮਾਜ ਸੇਵੀ ਹਨੀ ਸੇਠੀ ਜਿਹੜਾ ਬਣਿਆ ਫਿਰਦਾ ਨਾ ਨਵਾਂ ਨਵਾਂ ਸਮਾਜ ਸੇਵੀ, ਇਹਨੂੰ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਲਿਆਉਣ ਵਾਲਾ ਪ੍ਰਿੰਕਲ ਲੁਧਿਆਣਾ ਹੀ ਹੈ।
ਹੂੰ
ਜਾ ਕੇ ਥੋੜੀਆਂ ਜਿਹੀਆਂ ਵੀਡੀਓਜ਼ ਪੁਰਾਣੀਆਂ ਚੈੱਕ ਕਰ ਲਿਓ। ਦੂਜਾ ਪੁਆਇੰਟ ਦੂਜਾ ਪੁਆਇੰਟ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗਾ। ਇਹ ਹਨੀ ਸੇਠੀ ਸਮਾਜ ਸੇਵੀ ਬਣਿਆ ਕਿਵੇਂ ਹੈ? ਆਪਣੇ ਸਮਾਜ ਸੇਵੀ ਅਨਮੋਲ ਕਵਾਤਰਾ ਤੇ ਸਵਾਲ ਚੱਕ ਕੇ ਉਦੋਂ ਹਾਈਲਾਈਟ ਹੋਇਆ ਵਾ।
ਕਹਿੰਦੇ ਕੰਮ ਹੀ ਮੈਂ ਹੀ ਕਰਾਇਆ ਪ੍ਰਿੰਕਲ ਨੂੰ, ਤਾਂ ਚਿਕਨ ਦਾ ਕੰਮ ਕਰਦਾ ਸੀਗਾ।
ਕਹਿੰਦੇ ਅੱਜ ਅੱਜ ਪਟਾ ਅੱਜ ਪਟਾਕੇ ਚਲਾਉਣ ਦੀ ਗੱਲ ਕੀਤੀ ਜਾ ਰਹੀ ਹੈ।
ਚਿਕਨ ਦਾ ਕੰਮ ਇਹਨੇ ਸਾਡਾ ਕਰਾਇਆ, ਸਾਡੇ ਸਾਡੇ ਬੂਟਾਂ ਦਾ ਕੰਮ ਕਰਾਇਆ।
ਚਿਕਨ ਤੋਂ ਬਾਅਦ ਬੂਟਾਂ ਦਾ ਇਹਨਾਂ ਨੇ ਕਰਾਇਆ।
ਹਾਂ, ਇਹਦੇ ਤੇ ਵੀ ਇੱਕ ਸਵਾਲ ਦਾ ਜਵਾਬ ਇੱਕ ਸਵਾਲ ਦਾ ਜਵਾਬ ਦੇਣਾ ਚਾਹਾਂਗਾ। ਮੇਰੀ ਦੋ ਹਜ਼ਾਰ ਤੇਰਾਂ ਦੇ ਵਿੱਚ ਟ੍ਰੈਂਡ ਸੈਟਰ ਦੇ ਨਾਮ ਨਾਲ ਰੈਡੀਮੇਡ ਦੀ ਦੁਕਾਨ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰੇ ਕੋਲ ਜੀਐਸਟੀ ਨੰਬਰ ਹੈਗਾ ਵਾ। ਮੈਂ ਟੋਟਲੀ ਟ੍ਰੈਂਡ ਸੈਟਰ ਦੇ ਨਾਮ ਦੇ ਉੱਤੋਂ ਰੈਡੀਮੇਡ ਤੇ ਸ਼ੂਜ਼ ਦਾ ਕੰਮ ਆਲਰੇਡੀ ਬਾਰਾਂ ਤੇਰਾਂ ਸਾਲਾਂ ਤੋਂ ਕਰਦਾ ਪਿਆ ਵਾਂ। ਹਨੀ ਸੇਠੀ ਸਾਨੂੰ ਹਨੀ ਅੱਛਾ ਅੱਛਾ ਗੱਲ ਸੁਣੋ, ਗੁਰਦੁਆਰੇ ਗੁਰਦੁਆਰੇ ਚੱਲ ਪਵੇ ਹਨੀ ਸੇਠੀ ਤੇ ਗੁਰਦੁਆਰੇ ਚੱਲ ਪੈਣਾ ਮੈਂ।
ਅੱਛਾ, ਮੈਨੂੰ ਹਨੀ ਸੇਠੀ ਦਾ ਕਹਿਣਾ, ਕਹਿੰਦਾ ਦੀਵਾਲੀ ਮਨਾਉਂਗਾ, ਅੱਜ ਪਟਾਕੇ ਚਲਾਉਂਗਾ।
ਸਿਰਫ ਇੱਕ ਗੱਲ ਦਾ ਜਵਾਬ ਦੇ ਦੇਵੇ, ਹਨੀ ਸੇਠੀ ਕੱਪੜੇ ਤੇ ਸ਼ੂਜ਼।